ਨਗਰ ਵਾਸੀ ਗੰਦਾ ਪਾਣੀ ਪੀਣ ਨੂੰ ਹੋਏ ਮਜਬੂਰ, ਆਸ-ਪਾਸ ਦੀ ਕਲੋਨੀਆਂ ਵਿੱਚ ਗੰਦੇ ਪਾਣੀ ਦੀ ਸਪਲਾਈ ਕਰਕੇ ਲੋਕ ਹੋਏ ਬਿਮਾਰ, ਕਈਆਂ ਦਾ ਚੱਲ ਰਿਹਾ ਹੈ ਹਸਪਤਾਲ ਵਿੱਚ ਇਲਾਜ। ਰਾਜਪੁਰਾ ਦੇ ਨਾਲ ਲੱਗਦੇ ਪਿੰਡ ਕਾਨਸੂ ਰੋਡ ਤੇ ਵਿਸ਼ਵਕਰਮਾ ਨਗਰ ਅਤੇ ਬਾਬਾ ਕਲੋਨੀ ਦੇ ਨਿਵਾਸੀ ਗੰਦਾ ਪਾਣੀ ਪੀਣ ਲਈ ਮਜਬੂਰ ਹੋ ਗਏ ਹਨ। ਗਰਮੀਆਂ ਵਿੱਚ ਬਿਨਾਂ ਪਾਣੀ ਦੇ ਜੀਣਾ ਹੋਇਆ ਮੁਹਾਲ। ਪ੍ਰਸ਼ਾਸਨ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਨਹੀਂ ਹੋ ਰਿਹਾ ਗੰਦੇ ਪਾਣੀ ਦੀ ਸਪਲਾਈ ਦਾ ਮੁੱਦਾ ਹੱਲ। ਕਲੋਨੀ ਵਾਸੀਆਂ ਦੀ ਮੰਗ, ਜਲਦ ਕੀਤਾ ਜਾਵੇ ਸਾਡੀ ਸਮੱਸਿਆ ਦਾ ਹੱਲ, ਨਹੀਂ ਤਾਂ ਹੋਵੇਗਾ ਤਿੱਖਾ ਸੰਘਰਸ਼। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਰਾਜਪੁਰਾ ਪ੍ਰਸ਼ਾਸਨ ਮੁਰਦਾਬਾਦ! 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 ਰਾਜਪੁਰਾ ਪ੍ਰਸ਼ਾਸਨ ਮੁਰਦਾਬਾਦ!
ਮੈਂ ਦਲੀਪ ਸਿੰਘ ਹੈ ਜੀ।
ਕਿਹੜੀ ਕਲੋਨੀ ਤੋਂ?
ਦੇਵਨਗਰ ਘਰ ਹੈ ਜੀ ਮੇਰੇ ਸਾਹਮਣੇ ਬਿਲਕੁਲ।
ਤੇ ਕੀ ਸਮੱਸਿਆ ਕੀ ਆ ਰਹੀ ਹੈ ਕਲੋਨੀ ਵਿੱਚ?
ਸਮੱਸਿਆ ਸਾਡੀ ਕਲੋਨੀ ਨੂੰ ਇਹ ਹੈ ਜੀ, ਇੱਥੇ ਸਭ ਤੋਂ ਜ਼ਿਆਦਾ ਪਾਣੀ ਦੀ ਤੇ ਸੀਵਰੇਜ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਚੱਲ ਰਹੀ ਜੀ, ਕਿਉਂਕਿ ਮੈਨੂੰ 7 ਸਾਲ ਹੋ ਗਏ ਨੇ ਇੱਥੇ ਆਏ ਨੂੰ। ਤੇ ਮੈਂ ਆਣ ਕੇ ਇੱਥੇ ਇਹੀ ਨੋਟ ਕੀਤਾ ਕਿ ਸਾਨੂੰ ਸਭ ਤੋਂ ਜ਼ਿਆਦਾ ਪਾਣੀ ਦੀ ਪ੍ਰੋਬਲਮ ਹੈ ਤੇ ਸੀਵਰੇਜ ਦੀ ਪ੍ਰੋਬਲਮ ਹੈ, ਜਿਹੜੀ ਕਿ ਸਾਡੇ ਮੁਹੱਲੇ ਦੇ ਵਿੱਚ ਜਾਂ ਸਾਡੇ ਇੱਥੇ ਰਹਿਣ ਵਾਲਿਆਂ ਵਾਸਤੇ ਤਕਰੀਬਨ ਇੱਕ ਹਫ਼ਤੇ ਦੇ ਵਿੱਚ ਇੱਕ ਦੋ ਕੰਪਲੇਂਟ ਤਾਂ ਹੁੰਦੀ ਹੈ। ਸੀਵਰੇਜ ਵਾਲੇ ਆਉਂਦੇ ਨੇ ਕਰਨ ਵਾਸਤੇ, ਚਲੇ ਜਾਂਦੇ ਨੇ, ਆਉਂਦੇ ਨੇ ਕਰਨ ਲਈ। ਪਰ ਇਸ ਟਾਈਮ ਜਿਹੜੀ ਸਭ ਤੋਂ ਜ਼ਿਆਦਾ ਪ੍ਰੋਬਲਮ ਸਾਨੂੰ ਪਾਣੀ ਦੀ ਚੱਲ ਰਹੀ ਜੀ। ਪਾਣੀ ਦੀ ਅਸੀਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਹਾਂ ਕਿ ਜਿਹੜੀ ਸਾਡੀ ਹੱਲ ਹੈ, ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਵੇ। ਅਸੀਂ ਐਮਸੀ ਸਾਹਿਬ ਅੱਗੇ ਵੀ ਰਿਕੁਐਸਟ ਕੀਤੀ ਹੈ, ਸਾਰਿਆਂ ਅੱਗੇ ਰਿਕੁਐਸਟ ਕੀਤੀ ਹੈ ਵੀ ਸਾਡੇ ਜਿਹੜਾ ਪਾਣੀ ਹੈ, ਪਾਣੀ ਦੇ ਨਾਲ ਸਾਡੇ ਬੱਚਿਆਂ ਦੀ ਸਕਿਨ ਦੀ ਪ੍ਰੋਬਲਮ ਵੱਧ ਸਕਦੀ ਹੈ, ਜਿਵੇਂ ਇੱਕ ਬੀਬੀ ਬਿਮਾਰ ਹੋ ਕੇ ਚਲੀ ਗਈ ਹੈ ਤੇ ਹੋਰ ਵੀ ਇਸ ਤਰ੍ਹਾਂ ਆਪਾਂ ਪਾਣੀ ਪੀਂਦੇ ਹਾਂ।
ਤੇ ਕਿੰਨੇ ਟਾਈਮ ਤੋਂ ਪਾਣੀ ਜਿਹੜਾ ਹੈ, ਗੰਦੇ ਪਾਣੀ ਦੀ ਸਪਲਾਈ ਹੋ ਰਹੀ ਹੈ?
ਦੇਖੋ ਜੀ, ਪਾਣੀ ਹੁਣ ਤਾਂ ਜਿਹੜਾ ਹੈ 4-5 ਦਿਨਾਂ ਤੋਂ ਤਾਂ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨੀ ਹੋ ਰਹੀ ਹੈ, ਪਰ ਇਸ ਤੋਂ ਪਹਿਲਾਂ ਵੀ ਕਈ ਕੇਸ ਹੈਗੇ ਨੇ ਸਾਡੇ ਕੋਲ ਪਾਣੀ ਦੇ।
ਇਹ ਜਿੰਨਾ ਗੰਦਾ ਪਾਣੀ ਤੁਸੀਂ ਦਿਖਾ ਰਹੇ ਹੋ ਜੀ, ਇਹ ਗੰਦਾ ਪਾਣੀ ਫਿਰ ਪੀ ਪੂ ਲੈਣੀ ਪੀਣੇ ਵਾਲੇ?
ਹਾਂਜੀ। ਨਹੀਂ ਜੀ, ਪੀਣ ਦੇ ਤਾਂ ਕਾਬਲ ਹੀ ਨਹੀਂ ਹੈਗਾ ਜੀ। ਇਹ ਅਚਾਨਕ ਕਈ ਵਾਰੀ ਕੋਈ ਟੈਂਕੀ ਟੂੰਕੀ ਚੜ੍ਹ ਜਾਏ ਤਾਂ ਫਿਰ ਸਾਡੇ ਵਾਸਤੇ ਬੜਾ ਮੁਸ਼ਕਲ ਹੋ ਜਾਂਦਾ।
ਤੇ ਇੱਥੇ ਸਮਰਸੀਬਲ ਵੀ ਲੱਗੇ ਹੋਏ ਹੈ?
ਸਮਰਸੀਬਲ ਦੇ ਮੇਰਾ ਖਿਆਲ ਕਿ 50% ਵੀ ਨਹੀਂ ਹੋਣੇ ਜੀ।
ਤੇ ਕਿਵੇਂ ਸਾਰਦੇ ਜੀ ਪਾਣੀ ਤੁਸੀਂ ਕਿੱਥੋਂ ਲੈ ਕੇ ਆਉਂਦੇ
ਹਾਂਜੀ, ਪਾਣੀ ਫਿਰ ਇੱਕ ਦੂਜੇ ਦੇ ਘਰੋਂ ਲੈ ਕੇ ਆਉਂਦੇ ਨੇ ਜੀ ਪੀਣ ਵਾਲਾ ਪਾਣੀ। ਜਦੋਂ ਦੇਖ ਲੈਂਦੇ ਨਾ ਟੂਟੀ ਦੇ ਵਿੱਚੋਂ, ਜਿਵੇਂ ਤੁਸੀਂ ਮੈਨੂੰ ਦੱਸਤਾ, ਮੈਂ ਤੁਹਾਨੂੰ ਦੱਸਤਾ ਕਿ ਗੰਦਾ ਪਾਣੀ ਆ ਰਿਹਾ ਹੈ, ਤੇ ਉਹ ਫਿਰ ਆਪਾਂ ਇੱਕ ਦੂਜੇ ਦੇ ਘਰ, ਜਿਵੇਂ ਟੈਂਕੀ ਭਰੀ ਹੈ ਜੀ, ਕਿਹਦੇ ਘਰ ਦੋ ਟੈਂਕੀਆਂ ਨੇ, ਉਹਨਾਂ ਘਰ ਦੋ ਬਾਲਟੀਆਂ ਪੀਣ ਵਾਸਤੇ ਲੈ ਆਉਂਦੀਆਂ ਪਾਣੀ ਦੇ, ਤੇ ਪੀਣ ਵਾਸਤੇ ਆਪਣਾ ਗੁਜ਼ਾਰਾ ਕਰ ਲੈਂਦੇ।
ਤੇ ਤੁਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ, ਪ੍ਰਸ਼ਾਸਨ ਨੇ ਕੋਈ ਆਸ਼ਵਾਸਨ ਦਿੱਤਾ?
ਪ੍ਰਸ਼ਾਸਨ ਨੇ ਅਜੇ ਤੱਕ ਸਾਨੂੰ ਕੋਈ ਆਸ਼ਵਾਸਨ ਨਹੀਂ ਦਿੱਤਾ ਜੀ। ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨੇ ਆ ਕਿ ਸਾਡੀ ਜਿਹੜੀ ਬੇਨਤੀ ਨੂੰ ਜਲਦੀ ਜਲਦੀ ਹੱਲ ਕੀਤਾ ਜਾਵੇ।
ਬੀਬੀ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਮਰਸੀ ਪੌਲੀ।
ਕਿਹੜਾ ਮਹੱਲਾ ਬੀਬੀ?
ਵਿਸ਼ਵਕਰਮਾ ਨਗਰ ਹੈ।
ਕੀ ਸਮੱਸਿਆ ਬੀਬੀ ਆ ਰਹੀ ਹੈ?
ਪਾਣੀ ਦੀ ਸਮੱਸਿਆ ਬਹੁਤ ਆ ਰਹੀ ਹੈ। ਸਾਨੂੰ ਤਾਂ ਪਤਾ ਨਹੀਂ ਚੱਲਿਆ ਟੈਂਕੀ 'ਚ ਕਿੰਨਾ ਚਲਾ ਗਿਆ। ਉਹਦੇ ਬਾਅਦ ਮੈਂ ਪੀਤਾ, ਪੀਣ ਦੇ ਬਾਅਦ ਮੈਂ 4 ਦਿਨ ਹੌਸਪੀਟਲ ਰਹੀ ਹਾਂ, ਸਰਕਾਰੀ ਹੌਸਪੀਟਲ। ਮੇਰਾ ਡ੍ਰਿਪ ਵਗੈਰਾ ਚੱਲਦਾ ਰਿਹਾ, ਲੂਜ਼ ਮੋਸ਼ਨ, ਵੋਮਟਿੰਗ, ਚੱਕਰ ਆਉਣਾ, ਹੁਣ ਵੀ।
ਇਹ ਸਾਰਾ ਇਹ ਗੰਦੇ ਪਾਣੀ ਦੀ ਵਜ੍ਹਾ ਕਰਕੇ ਹੋਇਆ ਜੀ?
ਹਾਂਜੀ।
ਤੇ ਫਿਰ ਤੁਸੀਂ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਇਹੀ ਮੰਗ ਕਰਦੀ ਹਾਂ ਕਿ ਛੇਤੀ ਛੇਤੀ ਸਮੱਸਿਆ ਦਾ ਹੱਲ ਕੀਤਾ ਜਾਵੇ, ਤਾਂ ਕਿ ਮੈਂ ਹੀ ਕੀ, ਹੋਰ ਛੋਟੇ ਛੋਟੇ ਬੱਚੇ ਜਿਹੜੇ ਇਸ ਪਾਣੀ ਨੂੰ ਪੀਂਦੇ ਨੇ, ਇਹ ਸਵਸਥ ਰਹਿਣ।
ਬੀਬੀ, ਤੁਸੀਂ ਇਹ ਜਿਵੇਂ ਗੰਦਾ ਪਾਣੀ ਦਿਖਾ ਰਹੇ ਹੈ, ਤੁਸੀਂ ਕੋਈ ਇਸ ਤਰ੍ਹਾਂ ਬੋਤਲ ਪਾਣੀ ਦੇ ਗੰਦੇ ਪਾਣੀ ਭਰ ਕੇ ਨਗਰ ਕੌਂਸਲ ਨੂੰ ਦਿਖਾਇਆ?
ਹਾਂਜੀ, ਦਿਖਾਇਆ।
ਤੇ ਉਹਨਾਂ ਨੇ ਕੋਈ ਉਹ ਨਹੀਂ ਕਰਿਆ ਹੈ ਜੀ?
ਨਹੀਂ, ਅਜੇ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਹੋਇਆ।
ਕੋਈ ਇੱਥੇ ਬੰਦਾ ਨਹੀਂ ਤੁਹਾਡੀ ਸਮੱਸਿਆ ਸੁਣਨ ਵਾਸਤੇ ਆਇਆ ਜੀ?
ਆਉਂਦੇ ਨੇ, ਕਹਿੰਦੇ ਨੇ ਗਟਰ ਸਾਫ਼ ਕਰਾਂਗੇ, ਦੇਖਾਂਗੇ, ਫਿਰ ਚਲੇ ਜਾਂਦੇ ਨੇ। ਅਜੇ ਤੱਕ ਕੋਈ ਇੱਦਾਂ ਦਾ ਹੋਇਆ ਨਹੀਂ।
ਕੀ ਕੀ ਲੱਗਦਾ ਜੀ, ਇਹ ਉਹਦੇ ਵਿੱਚ ਪਾਣੀ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ ਜੀ?
ਇਹ ਸੀਵਰੇਜ ਦਾ ਤਾਂ ਨਹੀਂ ਲੱਗਦਾ, ਐਂ ਲੱਗਦਾ ਜਿਵੇਂ ਗਟਰ ਦਾ ਪਾਣੀ ਹੁੰਦਾ, ਇੰਨੀ ਸਮੈਲ ਆਉਂਦੀ ਹੈ। ਅਗਰ ਤੁਸੀਂ ਬੋਟਲ ਖੋਲੋਗੇ ਤਾਂ ਸ਼ਾਇਦ ਤੁਸੀਂ ਖੜ੍ਹੇ ਵੀ ਨਹੀਂ ਹੋ ਪਾਓਗੇ, ਇੰਨੀ ਸਮੈਲ ਆ ਰਹੀ ਹੈ।
ਮੇਰਾ ਨਾਮ ਵਨੀਤ ਸ਼ਰਮਾ ਜੀ।
ਕਿਹੜੀ ਕਲੋਨੀ ਤੋਂ?
ਵਿਸ਼ਵਕਰਮਾ ਕਲੋਨੀ ਹੈ ਜੀ।
ਤੇ ਕੀ ਸਮੱਸਿਆ ਕੀ ਆ ਰਹੀ ਹੈ?
ਵਾਰਡ। ਸਮੱਸਿਆ ਇੱਥੇ ਪਾਣੀ ਦੀ ਆ ਰਹੀ ਹੈ ਜੀ। ਪਾਣੀ ਕਿੰਨੇ ਦਿਨ ਤੋਂ ਇੱਥੇ ਪਾਣੀ ਗੰਦਾ ਆ ਰਿਹਾ ਜੀ ਔਰ ਪਾਣੀ ਦੀ ਬੋਤਲ ਅਸੀਂ ਤੁਹਾਨੂੰ ਸ਼ੋਅ ਕੀਤੀ ਹੈਗੀ ਹੈ ਹੁਣੇ। ਇੰਨਾ ਗੰਦਾ ਪਾਣੀ ਹੈ ਕਿ ਇੱਥੇ ਮਤਲਬ ਇਹਦੇ ਨਾਲ ਆਪਾਂ ਵੈਸੇ ਦੇਖਣ 'ਚ ਹੀ ਬਹੁਤ ਗੰਦਾ ਲੱਗਦਾ ਹੈ। ਇਹਨੂੰ ਯੂਜ਼ ਕਰਾਂਗੇ ਤਾਂ ਬਹੁਤ ਜ਼ਿਆਦਾ ਸਮੱਸਿਆ ਆਉਣ ਵਾਲੀ ਹੈ ਜੀ। ਬੱਚੇ ਪੀ ਰਹੇ ਇਸ ਪਾਣੀ ਨੂੰ, ਹੈਜੇ ਹੋਣ ਦੀ ਸਮੱਸਿਆ, ਹੋਰ ਬਹੁਤ ਤਰੀਕੇ ਦੀ ਬਿਮਾਰੀਆਂ ਲੱਗ ਸਕਦੀਆਂ।
ਇਹ ਕਿੰਨੇ ਦਿਨਾਂ ਤੋਂ ਆਪ ਇਸ
ਸਾਨੂੰ ਇੱਕ ਹਫ਼ਤੇ ਤੋਂ ਅਸੀਂ ਜੂਝ ਰਹੇ ਇਸ ਪ੍ਰੋਬਲਮ ਤੋਂ।
ਕੋਈ ਕਿਸੇ ਨੂੰ ਕੋਈ ਬਿਮਾਰੀ ਦਾ ਸਾਹਮਣਾ ਕਰਨਾ ਪਿਆ ਜੀ ਪਾਣੀ ਪੀ ਕੇ?
ਹਾਂਜੀ, ਬੱਚੇ ਬਿਮਾਰ ਹੈਗੇ ਹੀ ਆ ਜਿੱਥੇ ਦੋ ਤਿੰਨ ਬੱਚੇ ਹਲੇ ਹਸਪੀਟਲ ਗਏ ਸੀਗੇ ਤੇ ਹਸਪੀਟਲਾਈਜ਼ ਹੋਏ ਆ। ਲੋਕਲ ਡਾਕਟਰਾਂ ਕੋਲ ਜਾ ਹੀ ਰਹੇ ਆ ਜੀ ਤੇ ਅਸੀਂ ਪ੍ਰਸ਼ਾਸਨ ਨੂੰ ਗੁਹਾਰ ਲਗਾ ਰਹੇ ਹਾਂ ਜੀ ਕਿ ਸਾਡੀ ਸਮੱਸਿਆ ਦਾ ਸਮਾਧਾਨ ਕੀਤਾ ਜਾਵੇ।
ਨਹੀਂ, ਕਦੇ ਇਸ ਬਾਰੇ ਤੁਹਾਡੀ ਗੱਲ ਨਹੀਂ ਹੋਈ ਪ੍ਰਸ਼ਾਸਨ ਨਾਲ ਕਿ ਪਾਣੀ ਕੀ ਸਪਲਾਈ ਹੈ?
ਹਾਂਜੀ, ਅਸੀਂ ਤਾਂ ਆਪਣੇ ਐਮਸੀ ਸਾਹਿਬ ਨੂੰ ਕਹਿੰਦੇ ਆ ਜੀ, ਹੋਰ ਵੀ ਅੱਗੇ ਕਮੇਟੀ ਦੇ ਵਿੱਚ ਵੀ ਜਿਵੇਂ ਜਾਂਦੇ ਆ ਤਾਂ ਕੋਈ ਵੀ ਹੱਲ ਨਹੀਂ ਇਸ ਸਮੱਸਿਆ ਦਾ ਹੋ ਰਿਹਾ ਜੀ।
ਤੁਹਾਨੂੰ ਕੀ ਕਹਿੰਦੇ ਕਮੇਟੀ ਵਾਲੇ?
ਕੋਈ ਵੀ ਜਵਾਬ ਨਹੀਂ ਦਿੰਦੇ ਜੀ। ਆ ਜਾਣੇ, ਹਾਂਜੀ ਠੀਕ ਕਰ ਦਾਂਗੇ ਜੀ, ਹੋ ਰਿਹਾ ਜੀ, ਪਿੱਛੋਂ ਪਾਣੀ ਗੰਦਾ ਆ ਰਿਹਾ ਜੀ, ਇਹ ਹੈ ਜੀ, ਉਹ ਹੈ ਜੀ। ਸਾਰੇ ਰਾਜਪੁਰੇ ਦੇ ਵਿੱਚ ਇਹੀ ਸਮੱਸਿਆ ਹੈ।
ਇਸ ਵਾਰਡ ਦੇ ਕੌਂਸਲਰ ਸਾਹਿਬ ਕੌਣ ਹੈ?
ਦੀਪਕ ਜੀ ਹੈ ਜੀ, ਉਹਨਾਂ ਨਾਲ ਵੀ ਗੱਲ ਹੋਈ ਹੈ ਜੀ। ਉਹ ਕਹਿੰਦੇ ਯਾਰ ਵੀ ਮੈਂ ਅੱਗੇ ਤੁਹਾਡੀ ਸਮੱਸਿਆ ਭੇਜ ਦਿੱਤੀ ਹੈ ਤੇ ਕੋਸ਼ਿਸ਼ ਕਰ ਰਹੇ, ਕਹਿੰਦਾ ਮੈਂ ਅੱਗੇ ਪ੍ਰਸ਼ਾਸਨ ਸਾਡੀ ਕਹਿੰਦਾ ਅੱਗੇ ਨਹੀਂ ਸੁਣਵਾਈ ਕਰ ਰਿਹਾ।
ਨਹੀਂ ਫਿਰ ਜਿੰਨਾ ਗੰਦਾ ਪਾਣੀ ਤੁਸੀਂ ਦਿਖਾ ਰਹੇ ਹੋ, ਇਹ ਪੀਣਾ ਦੂਰ, ਇਹਦੇ ਨਾਲ ਤਾਂ ਨਹਾਉਣਾ ਜਾਂ ਕੱਪੜੇ ਧੋਣੇ ਬਹੁਤ ਮੁਸ਼ਕਿਲ ਹੈ ਜੀ।
ਹਾਂਜੀ। ਕੁਛ ਵੀ ਨਹੀਂ ਜੀ, ਈਵਨ ਤੱਕ ਕਿ ਸਾਨੂੰ ਇੰਨੀ ਕੁ ਸਮੱਸਿਆ ਆਉਂਦੀ ਹੈ ਜੀ।
ਖੜਿਆ ਨਹੀਂ ਜਾਂਦਾ। ਮੈਂ ਤਾਂ ਖੁਦ ਹੋਸਪਿਟਲ ਹੋ ਕੇ ਰਹੀ ਹਾਂ, 4-5 ਦਿਨ ਉੱਥੇ ਰਹੀ ਹਾਂ, ਡ੍ਰਿਪ ਲੱਗ ਕੇ।
ਬੀਬੀ ਇੱਕ
ਇਹ ਵੀ ਆਉਂਦੀ ਹੈ ਜੀ, ਪਾਣੀ ਦਾ ਜਿਹੜਾ ਫਲੋ ਹੈਗਾ ਉਹ ਇੰਨਾ ਜ਼ਿਆਦਾ ਹੁੰਦਾ, ਕਈ ਵਾਰ ਟੈਂਕੀਆਂ ਦੇ ਵਿੱਚ ਪਾਣੀ ਆਟੋਮੈਟਿਕਲੀ ਚਲਾ ਜਾਂਦਾ। ਅਸੀਂ ਲੱਖ ਕੋਸ਼ਿਸ਼ ਕਰ ਲਈਏ, ਜਿਹਦੇ ਨਾਲ ਕਿ ਅਸੀਂ ਫਿਰ ਪਾਣੀ ਸਾਨੂੰ ਮਜਬੂਰਨ ਵਾਸਤੇ ਸਾਨੂੰ ਪਤਾ ਹੀ ਨਹੀਂ ਹੁੰਦਾ ਪਾਣੀ ਯੂਜ਼ ਕਰੀਏ ਕਿਵੇਂ ਕਰੀਏ। ਉਸ ਕਰਕੇ ਸਾਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਅਸੀਂ ਕਹਿ ਰਹੇ ਵੀ ਸਾਡਾ ਕੰਮ ਛੇਤੀ ਤੋਂ ਛੇਤੀ ਇਸ ਨੂੰ ਠੀਕ ਕੀਤਾ ਜਾਵੇ ਜੀ, ਪਾਣੀ ਸਾਫ਼ ਸੁਥਰਾ ਆਵੇ ਜੀ, ਕਿਉਂਕਿ ਬੇਸਿਕ ਨੀਡ ਹੈ ਹਰ ਇੱਕ, ਪਾਣੀ ਤੋਂ ਬਿਨਾਂ ਸਰਦਾ ਹੀ ਨਹੀਂ ਕੁਛ ਵੀ।